ਇਹ ਕਿੱਥੇ ਮਿਲਿਆ ਤੁਹਾਨੂੰ ਵੀਰੇ?
ਇੱਥੇ ਆਇਆ ਜੀ, ਇੱਥੇ ਬਾਬਾ ਜੀ ਸਾਨੂੰ ਰੋਡ ਤੇ ਮਿਲਿਆ ਘੜੀ, ਅਸੀਂ ਇੱਥੇ ਬੈਠੇ ਦੁਕਾਨ ਤੇ, ਘੜੀ ਮੁੜੀ ਚੱਕਰ ਜੇ ਮਾਰੀ ਜਾਂਦਾ ਸੀ ਤੇ ਚਾਚੇ ਆਪਦੇ ਦਾ ਨਾਂ ਵੀ ਦੱਸਦਾ ਵਾ।
ਤੁਹਾਡਾ ਕੀ ਨਾਂ ਦੱਸਿਆ ਸੀ?
ਇਹਦਾ ਕਲਿੰਦਰ।
ਕੁਲਵਿੰਦਰ। ਹੈਲੋ, ਹਾਂਜੀ ਵੀਰ ਜੀ।
ਨਹੀਂ ਭਾਜੀ, ਇਸ ਅਮਰਕੋਟ ਤਾਂ ਲੱਗਦਾ ਤਾਂ ਨਹੀਂਗਾ, ਬਾਕੀ ਮੈਂ ਗਰੁੱਪ 'ਚ ਪਾ ਦਿੰਦਾ।
ਅੱਛਾ, ਮੈਂ ਤੁਹਾਨੂੰ ਨਾ ਇਹਦੀਆਂ ਹੋਰ ਫੋਟੋਆਂ ਭੇਜਦਾ ਕਿ
ਅਮਰਕੋਟ ਦਾ ਰਹਿਣ ਵਾਲਾ ਵੀਰ ਆ। ਇਹ ਵੇਖੋ ਜੇ ਕਿਸੇ ਨੂੰ ਵੀਰ ਦਾ ਨਾਮ ਆ ਕੁਲਵਿੰਦਰ ਸਿੰਘ ਵੀਰ ਦਾ ਨਾਮ ਆ,
ਜ਼ਿਆਦਾ ਚਿਰ ਨਹੀਂ ਹੋਇਆ ਘਰੋਂ ਆਏ ਨੂੰ, ਇਸ ਵੀਡੀਓ ਹਿਸਾਬ ਨਾਲ ਨਾ ਜ਼ਿਆਦਾ
ਹਾਂਜੀ ਹਾਂਜੀ।
ਮਾਤਾ ਦਾ ਨਾਮ ਆ ਸੁਰਿੰਦਰ ਕੌਰ ਆ
ਚਿਰ ਘਰੋਂ ਆਏ ਨੂੰ ਨਹੀਂ ਹੋਇਆ।
ਕੱਛਾ ਕੁਛ ਨਵਾਂ ਜਾਂ ਬਿਲਕੁਲ ਐ
ਤੇ ਪਿਤਾ ਦਾ ਨਾਮ ਆ,
ਨਹਾਤਾ ਵਧੀਆ, ਠੀਕ ਆ, ਆਵੇਂ ਲੀੜੇ
ਨਹਾਤਾ।
ਪਿਤਾ ਦਾ ਨਾਮ ਸੁਖਦੇਵ ਸਿੰਘ ਆ ਵੀਰ ਜੀ ਇਹਦੇ ਦਾ।
ਕਰਦੇ ਆ।
ਤੇ ਜੇ ਕਿਸੇ
ਵੀਰੇ ਦਾ ਨਾਮ ਤਰਸੇਮ ਸਿੰਘ ਦਾਦਾ?
ਨਹੀਂ ਨਹੀਂ, ਸੁਖਦੇਵ ਸਿੰਘ।
ਸੁਖਦੇਵ ਸਿੰਘ।
ਮੇਰਾ ਤੁਹਾਨੂੰ ਨੰਬਰ ਦੇ ਦਿੱਤੇ ਜਾਂਦੇ ਆ, ਇਹ ਨੰਬਰਾਂ ਤੇ ਸੰਪਰਕ ਕੀਤਾ ਜਾਵੇ।
ਮਾਤਾ ਦਾ ਨਾਂ ਸੁਰਿੰਦਰ ਕੌਰ।
ਹੋਰ ਭਾਈ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ? ਹੋਰ ਠੀਕ ਠਾਕ ਵੀਰ ਜੀ? ਹੋਰ ਠੀਕ ਠਾਕ ਵੀਰੇ? ਇਹ ਕਿੱਥੇ ਮਿਲਿਆ ਤੁਹਾਨੂੰ ਵੀਰੇ?
ਇੱਥੇ ਆਇਆ ਜੀ, ਇੱਥੇ ਬਾਬਾ ਜੀ ਸਾਨੂੰ ਰੋਡ ਤੇ ਮਿਲਿਆ ਘੜੀ, ਅਸੀਂ ਇੱਥੇ ਬੈਠੇ ਦੁਕਾਨ ਤੇ, ਘੜੀ ਮੁੜੀ ਚੱਕਰ ਜੇ ਮਾਰੀ ਜਾਂਦਾ ਸੀ ਤੇ ਅਸੀਂ ਫਿਰ ਇਹਨੂੰ ਬਹਾ ਕੇ ਪੁੱਛਿਆ ਵੀ ਕਿਹੜਾ ਪਿੰਡ ਵਾ, ਤੇ ਸਾਨੂੰ ਪਿੰਡ ਦਾ ਆਪਣੇ ਅਮਰਕੋਟ ਐਡਰੈਸ ਦੱਸੀ ਜਾਂਦਾ, ਆਪਣੇ ਮਾਂ ਪਿਓ ਦਾ ਨਾਂ ਵੀ ਦੱਸਦਾ ਵਾ।
ਮਿਲਿਆ ਕਦੋਂ ਕੇ?
ਤੇ ਬਸ ਸਾਨੂੰ ਅੱਜ ਹੀ ਕੋਈ ਵੱਧ ਤੋਂ ਵੱਧ ਸਾਢੇ ਕੁ ਬਾਰਾਂ, 12:15 ਦੇ ਵਿੱਚ ਵਿੱਚ।
ਮਨਪ੍ਰੀਤ ਦੁਕਾਨ ਦੁਕਾਨ ਚ ਦੁਕਾਨ ਚ
2-3 ਘੰਟੇ ਹੋ ਗਏ।
ਹਾਂਜੀ।
ਮੇਰਾ ਵੀ।
ਅੱਛਾ, ਇੱਧਰ ਤੁਰਿਆ ਫਿਰਦਾ ਸੀ। ਹੋਰ ਵੀਰ ਕੀ ਹਾਲ ਆ?
ਚਾਹੀਦਾ ਇਹਦਾ ਕਲਿੰਦਰ ਹੈ, ਇਹਦਾ ਵੀ ਮਸੀਆ ਦਾ ਆਇਆ ਹੁੰਦਾ, ਇਹਦਾ ਮਸੀਆ ਦਾ ਇਹਦਾ ਕਲਿੰਦਰ ਕਲਿੰਦਰ ਕਲਿੰਦਰ।
ਹੈਂ, ਨਾਂ ਕੀ ਤੁਹਾਡਾ? ਨਾਂ ਕੀ ਆ? ਹੈਂ, ਕੁਲਵਿੰਦਰ? ਕੁਲਵਿੰਦਰ, ਕਿਹੜਾ ਪਿੰਡ ਆ?
ਇਹਦਾ ਅਮਰਕੋਟ।
ਅਮਰਕੋਟ।
ਹਾਂ
ਤੇ ਤੁਹਾਡੇ ਡੈਡ ਦਾ ਕੀ ਨਾਮ ਆ?
ਇਹਦਾ ਸਕਾ ਸਕਾ
ਹੈਂ ਕੀ?
ਇਹਦੀ ਬਾਹਾਂ ਬੂਹਾਂ ਚੈੱਕ
ਸਕਾ ਇਹਦਾ ਸਕਾ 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 ਇਹਦਾ ਸਕਾ।
ਅਮਰਕੋਟ ਦੇ ਹੈਗੇ ਮੇਰੇ ਨਾਲ ਵੀ ਰਿਟਾਇਰ ਆ ਵੀਰ। ਇਹ ਨਾ ਫੋਨ ਪਿਆ ਹੋਣਾ ਗੱਡੀ 'ਚ, ਜਿੱਥੇ ਡਰਾਈਵਰ ਸਾਈਡ।
Driver side?
ਹਾਂਜੀ, ਉਹ ਬਾਰੀ ਦੇ ਵਿੱਚ ਫੋਨ ਪਿਆ ਹੋਣਾ। ਅਮਰਕੋਟ ਦੇ ਹੈਗੇ ਵੀਰ ਨਾਲ, ਵੀਰ ਆਪਾਂ ਹੁਣੇ ਪੁੱਛ ਲੈਂਦੇ ਆ।
ਕਦੀ ਜੰਡਿਆਲੇ ਵੱਲ ਦੱਸ ਦਿੰਦਾ ਅਮਰਕੋਟ।
ਨਹੀਂ, ਅਮਰਕੋਟ ਹੀ ਕਿਹਾ ਉਹਨੇ ਜ਼ਿਆਦਾ, ਅਮਰਕੋਟ
ਨਹੀਂ, ਉਹ ਅਮਰ ਹੀ ਜ਼ਿਆਦਾ ਕਹਿੰਦੇ ਆ, ਉਹ
ਜ਼ਿਆਦਾਤਰ ਅਮਰਕੋਟ
ਅਮਰਕੋਟ ਹੀ ਕਿਹਾ ਨੇ।
ਇੱਕ ਅੱਧਾ ਹੀ ਆ ਕੋਈ,
ਕਹੀ ਜਾਂਦਾ ਹੁਣ ਗਾੜੀ,
ਹੂੰ
ਇੱਕ ਅੱਧਾ ਹੀ ਆ ਕੋਈ ਉਹਨਾਂ ਨੇ ਬਣਾਇਆ।
ਪਹਿਲਾਂ ਤਾਂ ਉੱਚੀ ਨਹੀਂ ਬੋਲਦਾ, ਹੁਣ ਮੁੜ ਕੇ ਬਾਅਦ ਚ ਥੋੜਾ ਜਿਹਾ ਉੱਚੀ।
ਫਿਰ ਸੁਖਦੇਵ ਸਿੰਘ ਕਹਿੰਦੇ ਆ ਪਿੰਡ ਨੂੰ, ਸੁਖਦੇਵ ਸਿੰਘ, ਸੁਖਦੇਵ ਸਿੰਘ ਕਹਿੰਦੇ।
ਹੈਂ, ਆਹੋ ਇਦਾਂ ਹੀ ਪਿੰਡ ਪਿਆ ਡੈਡੀ ਦਾ ਤੇ ਹਾਂ, ਤੇ ਚਾਚੇ ਆਪਦੇ ਦਾ ਨਾਂ
ਸੁਖਦੇਵ ਸਿੰਘ ਸੁੱਖਾ ਸ਼ਾਹ।
ਤੁਹਾਡਾ ਕੀ ਨਾਂ ਦੱਸਿਆ ਸੀ?
ਵੀ ਦੱਸਦਾ ਵਾ।
ਇਹਦਾ ਕਲਿੰਦਰ ਕਲਿੰਦਰ
ਕੁਲਵਿੰਦਰ। ਹੱਥ ਉੱਤੇ ਹੱਥ ਵਿਖਾਇਓ।
ਇਹ।
ਤੇ ਧੰਨਵਾਦ ਭਰਾ ਤੁਹਾਡਾ। ਰਾਤ ਮੈਨੂੰ ਇੱਕ ਬਜ਼ੁਰਗ ਮਿਲਿਆ ਘੜਕੇ ਪਿੰਡ, ਉਹ ਪਟਿਆਲੇ ਦਾ ਸੀਗਾ ਤੇ ਉਹ ਵੀ ਟੀਚਰ ਸੀ।
ਹਾਂਜੀ ਹਾਂਜੀ। ਇਹਨੇ ਆਹ ਕੱਪੜੇ ਪਾਏ ਸੀ ਇਸੇ ਕਰਕੇ ਨਵੀਂ ਟੀ-ਸ਼ਰਟ ਦਿੱਤੀ ਆ, ਲੋਅਰ
ਇਹਨੂੰ ਚਾਹ ਦੁੱਧ ਨਵੀਂ ਪਿਆਈ ਆ, ਰੋਟੀ ਖਵਾਈ ਇਹਨੂੰ, ਇਹ
ਰੋਟੀ ਰੂਟੀ ਖਵਾ ਦੀ
ਵਾ।
ਸੇਵਾ ਕੀਤੀ, ਨਵਾਇਆ ਇਹਨੂੰ, ਨਵਾ ਕੇ ਟੀ-ਸ਼ਰਟ ਨਵੀਂ ਪਾਈ ਆ
ਇਹਨੂੰ ਵੀ।
ਐ ਮੁੰਡੇ ਦੇ ਆਪਣੇ ਕੱਪੜੇ ਵਾਲੀ ਦੁਕਾਨ, ਇਹਨੇ ਵਿਚਾਰੇ ਨੇ ਇਹਨੂੰ ਟੀ-ਸ਼ਰਟ ਲੋਅਰ ਆਪਣੀ ਦਿੱਤੀ ਹੈ।
ਇਹਦੀ। ਹਾਂ, ਵਾਲ ਵੂਲ ਆ ਵੱਡੇ ਸੀ, ਵਾਲ ਵੂਲ ਨੇ ਨਿੱਕੇ ਕਰਤੇ ਆ। ਨਹੀਂ ਚਲੋ।
ਕਿਹੜਾ ਫੋਟੋ ਖਿੱਚੀ ਇਹਨਾਂ ਦੀ? ਇੱਧਰ ਰੱਖਿਓ, ਮੇਰੇ ਵੱਲ ਵੇਖਿਓ, ਇੱਧਰ ਵੇਖਿਓ, ਮੇਰੇ ਵੱਲ ਇੱਧਰ। ਫੋਟੋ ਸਹੀ ਆਉਂਦੀ ਆ।
ਇੱਧਰ ਨੂੰ ਵੇਖੋ,
ਇੱਧਰ ਆਵੇ, ਇੱਧਰ।
ਐਨੂੰ ਵੇਖ, ਐਨੂੰ
ਨਹੀਂ, ਇਧਰ ਇੱਧਰ ਕੈਮਰੇ 'ਚ।
ਸਿੱਧਾ ਵੇ।
ਹੱਸਦਾ ਹੁੰਦਾ ਵੇ।
ਇੱਧਰ ਧਿਆਨ ਰੱਖ।
ਮਾਂ ਦਾ ਨਾਂ ਵੀ ਦੱਸਦਾ ਉਹਦੀ ਦਾ।
ਅੱਛਾ ਜੀ। ਜੇ ਤੇ
ਚਾਚੇ ਦਾ ਨਾਂ ਵੀ ਦੱਸਦਾ।
ਅੱਛਾ, ਤੁਹਾਨੂੰ ਮਿਲਿਆ ਕਿਹੜੇ ਵੀਰ ਨੂੰ ਜੀ?
ਸਾਨੂੰ ਹੀ ਮਿਲਿਆ ਸੀ, ਇੱਥੇ ਬੈਠੇ ਸਾਡੀਆਂ ਦੁਕਾਨਾਂ ਨਾਲ।
ਅਸੀਂ ਇੱਥੇ ਕਟਿੰਗ ਕਰਦੇ ਹਾਂ ਜਦੋਂ ਉਦੋਂ ਉਹਨਾਂ ਵੇਖਿਆ ਸੀ, ਤੁਰਿਆ ਫਿਰਦਾ ਸੀ ਤੇ ਅਸੀਂ ਫਿਰ ਮੈਨੂੰ
ਅੱਛਾ ਅੱਛਾ ਅੱਛਾ
ਗੇੜੇ ਕੱਢੀ ਜਾਂਦਾ ਇੱਥੇ ਦੁਕਾਨਾਂ ਦੇ ਘੇਰੇ ਘੇਰੇ।
ਲਾਤਾ।
ਅੱਛਾ, ਧੰਨਵਾਦ ਵੀਰ ਤੁਹਾਡਾ ਵੀ। ਇੰਨੀ ਗਰਮੀ ਆ, ਨਹੀਂ ਤੇ ਕੌਣ ਕਿਸੇ ਦਾ ਪੁੱਛਦਾ ਵੀਰ।
ਆਹ ਵੀ ਤੇ ਪਿੰਡ ਦੇ ਦੂਰ ਆ ਤੇ ਸਗੋਂ ਇਹ ਵਿਚਾਰਾ ਸਵੇਰ ਦਾ 12 ਵਜੇ ਦਾ ਬੈਠਾ ਖਲੋਤਾ ਜੇ।
ਇਹ ਤੇ ਤਿਆਰ ਹੀ ਕਾਹਲਾ ਪਿਆ ਸੀ, ਜਾਣ ਲੱਗਾ ਸੀ ਤੇ ਇਹਨੂੰ ਭਾਇਆ ਫੇਰ ਦਵਾ ਦਾ।
ਇਹਨੇ ਵਿਚਾਰੇ ਨਾਲ ਸਵੇਰ ਦਾ ਪਤਾ ਲੱਗੀ ਤੁਹਾਡਾ।
ਅਰੇ ਵਾਲ ਬਹੁਤ ਤਗੜੇ ਦੇ ਨਵਾ ਨਵਾਤਾ ਕਿ ਨਹਾ ਲੈ ਕਰ ਗਰਮੀ।
ਕਾਹਲਾ ਬੜਾ ਪੈਂਦਾ ਸੀ, ਬਾਰ ਬਾਰ ਜਾਮ ਲੱਗਦਾ ਸੀ।
ਕਈ ਵਾਰ ਜਦੋਂ ਸਿਰ 'ਚ ਸੱਟ ਸੁੱਟ ਹੋਵੇ ਨਾ, ਉਦੋਂ ਬੰਦਾ ਮੈਂਟਲੀ ਥੋੜ੍ਹਾ ਡਿਸਟਰਬ ਵੀ ਹੋ ਜਾਂਦਾ।
ਸੱਟ ਹੈਗੀ ਆ ਸੱਟ, ਉਹ ਵੀ
ਸੱਟ ਹੈਗੀ ਸੀ ਕੋਈ?
ਆ ਵੀ ਹੈਗੀ ਸਿਰ 'ਚ ਸੱਟ।
ਤੀਰ ਜਿਹਾ ਬਣਿਆ ਓਦਾਂ।
ਅੱਛਾ, ਹਾਂ।
ਕੱਟ ਜੇ ਹੈਗੇ ਕਦੋਂ।
ਆ WhatsApp ਬੰਦ ਹੋਣ ਡਿਆ। ਕੋਈ ਗੱਲ ਨਹੀਂ, ਅਮਰਕੋਟ ਲਾਗੇ ਹੈਗਾ, ਜੇ ਤੇ ਇਹਦਾ ਨੰਬਰ ਪਤਾ ਲੱਗ ਜਾਂਦਾ ਤਾਂ ਵੀ ਠੀਕ ਹੈ।
ਆਵੇ ਉਹਦਾ ਪਾਈ ਫੇਸਬੁੱਕ ਤੇ ਪਾਈ ਇਹਦੀ ਵੀਡੀਓ ਇੱਕ ਅੱਧਾ।
ਹਾਂਜੀ, ਨਹੀਂ ਲੱਭ ਜਾਣਾ ਹੁਣੇ, ਪਰਿਵਾਰ ਲੱਭ ਜਾਣਾ ਇਹਦਾ।
ਫੇਸਬੁੱਕ ਤੇ ਪਾਈ ਓਦਾਂ, YouTube ਤੇ ਵੀ ਆ।
ਹਾਂਜੀ, ਫੇਸਬੁੱਕ ਤੇ ਪਾਈ ਆਵੇ ਇਦਾਂ ਹੀ ਪਹਿਲੋਂ ਨਾ ਕੱਪੜੇ ਕੁਪੜੇ ਨੂੰ ਨਵਾ ਨੂੰ ਇਦਾਂ ਹੀ ਇਦਾਂ
ਅੱਛਾ, ਧੰਨਵਾਦ ਭਰਾ ਤੁਹਾਡਾ ਪਹਿਲਾਂ ਤੇ। ਰੋਟੀ ਖਾਧੀ ਆ?
ਰੋਟੀ ਖਾਧੀ, ਹਾਂ, ਰੋਟੀ ਖਾਧੀ।
ਰੋਟੀ ਖਵਾਈ ਨੂੰ।
ਆ ਗਏ। ਹੁਣ ਬਾਬਾ ਜੀ ਨੇ ਸਾਰਾ ਦੱਸ ਆਇਆ ਜਿੱਥੋਂ ਜਿੱਥੋਂ ਆਇਆ, ਸਾਰਾ ਕੁਝ ਦੱਸਦੇ ਬਾਬਾ ਜੀ ਨੇ ਪਹੁੰਚਾ ਦੇਣਗੇ ਘਰੇ।
ਕਿੰਨਾ ਕੁ ਚਿਰ ਹੋਇਆ ਘਰੋਂ ਆਇਆ ਨੂੰ?
ਘਰੋਂ ਆਇਆ ਦੱਸ
ਬਾਬਾ,
ਘਰੋਂ ਆਇਆ ਨੂੰ
ਬਾਬਾ ਜੀ ਉਹਨਾਂ ਨੂੰ।
ਇਹਦਾ ਮੈਂ ਸ਼ਨੀਵਾਰ ਤੋਂ ਆਇਆ ਹੈ, ਸ਼ਨੀਵਾਰ ਤੋਂ ਆਇਆ ਹੈ।
ਕਿੰਨਾ ਕੁ ਚਿਰ ਹੋਇਆ? ਅੱਛਾ, ਸ਼ਨੀਵਾਰ ਦਾ ਆ। ਇੱਕ ਤਾਂ ਸ਼ਨੀਵਾਰ ਅੱਜ ਵੀ ਆ।
ਇਹਦਾ ਸ਼ਨੀਵਾਰ ਤੋਂ ਮੈਂ ਪੈਦਲ ਆਇਆ ਹੈ, ਪੈਦਲ।
ਅੱਛਾ ਅੱਛਾ।
ਇਹਦਾ ਪੈਦਲ ਆ ਕੇ ਇਹਦਾ ਪੈਦਲ ਤੋਂ ਤੁਰਿਆ ਆਇਆ।
ਕਿੰਨੇ ਭੈਣ ਭਰਾ ਤੁਸੀਂ?
ਇਹਦਾ ਤਿੰਨ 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 ਭਰਾ।
ਤਿੰਨ ਭੈਣ ਭਰਾ। ਕਿੰਨੇ ਭਰਾ ਕਿੰਨੇ ਜੇ?
ਇਹਦਾ ਕੱਲਾ ਮੈਂ ਬੱਬ ਕੁੜਾ।
ਅੱਛਾ।
ਹਾਂ ਚਾਚਾ, ਹਾਂ।
ਡੈਡੀ ਦਾ ਕੀ ਨਾਮ ਦੱਸਿਆ ਤੁਸੀਂ?
ਡੈਡੀ ਦਾ ਨਾਂ ਸੁਖਦੇਵ ਸਿੰਘ।
ਸੁਖਦੇਵ ਸਿੰਘ। ਤੇ ਹੈਗਾ ਕਿਹੜਾ ਵਾ ਇਹ ਪੱਤੀ ਕਿਹੜੀ ਆ?
ਇਹਦਾ ਪੱਤੀ ਨਹੀਂ ਕੋਈ ਪੱਤੀ ਨਾ, ਇਹਦਾ ਮੈਂ ਚਾਹ ਪੀਂਦਾ।
ਅੱਛਾ।
ਹਾਂ ਚਾਚਾ, ਹਾਂ ਮੈਂ
ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ ਉਹ ਹਲੇ ਵਿਅਸਤ।
ਬੀਜੀ ਕਰਤਾ ਅੱਗੋਂ।
ਪਿਛਲੇ ਸ਼ਨੀਵਾਰ ਦਾ ਆਇਆ ਵਾ,
ਹਾਂ।
ਅੱਜ ਸ਼ਨੀਵਾਰ ਆ,
ਆ ਤੁਰ ਕੇ ਹੁਣ ਅਮਰਕੋਟ ਦਾ ਨਹੀਂ ਪਤਾ ਕਿਹੜਾ ਅਮਰਕੋਟ ਆ, ਅਮਰਕੋਟ ਹੀ।
ਹਫ਼ਤਾ ਹੋ ਗਿਆ ਨਾ।
ਅਮਰਕੋਟ ਮੇਨ ਤੇ ਇਹੋ ਹੀ ਆਪਣਾ ਜਿਹੜਾ ਬਲਟੋਏ ਕੋਲ ਆ।
ਆਵੇ ਆਵੇ ਰਾਜੂ ਕੇ ਲਾਗੇ ਅਮਰਕੋਟ ਜਿਹੜਾ ਲਾਖਣੇ ਲਾਗੇ ਆ, ਬਲਟੋਏ ਵਾਲਾ
ਆਹੋ, ਇੱਕ ਤੇ ਉਹ ਵਲਟੋਹੇ ਵੱਲ ਇੱਧਰ। ਆਹੋ।
ਆ ਅਮਰਕੋਟ ਆ ਵੱਡਾ ਪਿੰਡ ਆ ਬਾਬਾ, ਨਹੀਂ ਪਛਾਣਿਆ ਜਾਊਗਾ ਜੋ ਤਾਂ।
ਪਿੰਡ ਬਾਬਾ ਤਗੜਾ। ਹਾਂਜੀ ਹਾਂਜੀ, ਕੋਈ ਨਹੀਂ,
ਆਵੇ ਆ ਗਿਆ ਫੋਨ। ਹੈਲੋ,
ਬਿਜ਼ੀ ਕਰ, ਚੁੱਕ ਕੇ ਕਰ ਲੈ, ਨਹੀਂ ਤਾਂ ਬਾਅਦ ਚ ਕਰ ਲੈ।
ਹੋਰ ਗੁਰਜੰਟ ਵੀਰ ਜੀ ਕੀ ਹਾਲ ਜੀ?
ਕਰ ਚੁੱਕ, ਬਾਅਦ ਚ ਕਰ
ਵਧੀਆ ਭਾਜੀ, ਕੀ ਹਾਲ ਚਾਲ ਨੇ?
ਮੇਰਾ ਚੜ੍ਹ ਗਿਆ।
ਰਹਿਣ ਦੇ, ਰਹਿਣ ਦੇ, ਚੱਲ ਕੱਟ ਦੇ।
ਹੋਰ ਠੀਕ ਠਾਕ ਸਿਹਤਾਂ?
ਹਾਂਜੀ ਭਾਜੀ, ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ?
ਬਸ ਵਧੀਆ ਵਧੀਆ। ਵੀਰ ਜੀ ਮੈਂ ਨਾ ਤੁਹਾਨੂੰ ਇੱਕ ਫੋਟੋ ਭੇਜੀ ਆ, ਇੱਕ ਨਾ ਵੀਰ ਸਾਨੂੰ ਮਿਲਿਆ ਮੈਂਟਲੀ ਅਪਸੈਟ।
ਫੋਟੋ ਭੇਜੀ ਹੈ?
ਹਾਂ ਹੁਣੇ ਭੇਜੀ ਆ, ਇੱਕ ਵੀਰ ਦੀ ਫੋਟੋ ਭੇਜੀ, ਉਹ ਨਾ ਦਿਮਾਗੀ ਅਪਸੈਟ ਆ, ਸਾਨੂੰ ਇੱਥੇ ਮਿਲਿਆ ਠੱਠੀਆਂ ਮਹੰਤਾਂ। ਤੇ ਵੇਖ ਉਹ ਨਾ ਤੁਹਾਡਾ ਪਿੰਡ ਦੱਸਣ ਡਿਆ ਅਮਰਕੋਟ, ਅਮਰਕੋਟ ਜਪਣ ਡਿਆ ਉਹ। ਤੇ ਹਾਂ ਵੇਖਿਓ ਭਲਾ ਤੁਹਾਡੇ ਪਿੰਡ ਦਾ ਹੀ ਆ।
ਠੀਕ ਹੈ।
ਬਾਬਾ ਜੀ, ਇਹਨਾਂ ਨੂੰ ਫੋਟੋ ਇਹਦੀ ਪਹਿਲੀ ਵੀ ਪਾ ਦਿਓ ਜੀ।
ਹਾਂ ਉਹ ਹੁਣੇ ਦੱਸਿਓ।
ਪਹਿਲੀ ਫੋਟੋ ਵੀ ਪਾਉਣੀ ਨਾਲ
ਵਾਲ ਵੂਲ ਇਹਨਾਂ ਨੇ ਹੁਣ ਕੱਟੇ ਆ ਤੇ
ਹਾਂ
ਵਾਲ ਵੂਲ ਕੱਟੇ। ਹਾਂਜੀ, ਹੁਣ
ਹਾਂਜੀ, ਪਹਿਲੀ ਤੁਹਾਨੂੰ ਫੋਟੋ ਸੈਂਡ
ਪਹਿਲੀ ਫੋਟੋ ਜ਼ਰੂਰ ਪਾ ਦਿਓ।
ਵੀਡੀਓ ਬਣਾਈ ਪਹਿਲੀ ਬਾਬਾ ਜੀ।
ਕਰ ਦਿੰਦੇ ਆ। ਅਸੀਂ ਸਾਰੀ ਵੀਡੀਓ ਬਣਾਈ ਉਹਦੀ।
ਆ ਵੀ ਦੱਸ ਦਿੰਦੇ ਹੁਣੇ ਆਪਾਂ ਨੂੰ।
ਕਈ ਵਾਰ ਬੰਦਾ ਪਛਾਣ 'ਚ ਨਹੀਂ ਆਉਂਦਾ।
ਹਾਂ ਪਛਾਣ, ਬਿਲਕੁਲ ਬਿਲਕੁਲ ਜੀ।
ਨਹੀਂ ਦੱਸ ਦਿੰਦਾ ਨਾ, ਨਹੀਂ ਪਛਾਣ ਪਿੰਡ ਦਾ ਹੋਵੇ ਤਾਂ ਬੰਦਾ ਪਛਾਣ ਲੈਂਦਾ।
ਕਈ ਵਾਰ ਉਹ ਦਾੜੀ ਦੂੜੀ ਨਾਲ ਸ਼ਾਇਦ ਲੱਗਦਾ ਨਾ ਨਹੀਂ।
ਹਾਂ ਇਹ ਤਾਂ ਗੱਲ ਹੈਗੀ ਆ।
ਹੈਲੋ, ਹਾਂਜੀ ਵੀਰ ਜੀ।
ਨਹੀਂ ਭਾਜੀ, ਇਸ ਅਮਰਕੋਟ ਤਾਂ ਲੱਗਦਾ ਤਾਂ ਨਹੀਂ ਗਾ, ਬਾਕੀ ਮੈਂ ਗਰੁੱਪ 'ਚ ਪਾ ਦਿੰਦਾ।
ਅੱਛਾ, ਮੈਂ ਤੁਹਾਨੂੰ ਨਾ ਇਹਦੀਆਂ ਹੋਰ ਫੋਟੋਆਂ ਭੇਜਦਾ, ਕਿਉਂਕਿ ਹੁਣ ਤੈਨੂੰ ਨਵਾ ਧਵਾ ਕੇ ਮਤਲਬ ਕਿ ਬਣਾਇਆ ਸੀਗਾ।
ਆ ਵੀਡੀਓ ਪਾਉਣੀ
ਤੁਹਾਨੂੰ ਮੈਂ ਦੂਜੀਆਂ ਵੀਡੀਓ ਭੇਜਦਾ ਇਹਦੀਆਂ ਵੀਰ ਦੀਆਂ।
ਪਹਿਲੀਆਂ।
ਹਾਂ, ਤੇ ਮੈਨੂੰ ਗਰੁੱਪ 'ਚ ਪਾ ਕੇ ਤੇ ਪਤਾ ਦੱਸਿਓ ਭਲਾ ਜੇ ਤੁਹਾਡੇ ਪਿੰਡ ਦਾ ਹੋਵੇ ਤਾਂ। ਇਹ ਨਾਂ ਕੀ, ਇੱਕ ਮਿੰਟ, ਮੈਂ ਨਾਂ ਵੀ ਦੱਸ ਦੇਣਾ। ਕੀ ਨਾਂ ਸੀ ਤੇਰਾ?
ਕੁਲਿੰਦਰ ਚਾਚਾ।
ਕੁਲਵਿੰਦਰ ਇਹਦਾ ਨਾਂ ਸੀ ਤੇ ਪਿਓ ਦਾ ਨਾਂ ਹੀ ਸੀਗਾ ਸੁਖਦੇਵ ਸਿੰਘ।
ਸੁਖਦੇਵ ਸਿੰਘ।
ਮਾਤਾ ਦਾ ਨਾਂ ਸੁਖਵਿੰਦਰ ਕੌਰ।
ਕੁਲਵਿੰਦਰ ਤੇ ਸੁਖਦੇਵ ਸਿੰਘ।
ਆਪ ਦਾ ਨਾਂ ਕੁਲਵਿੰਦਰ ਆ ਤੇ ਪਿਓ ਦਾ ਨਾਂ ਸੁਖਦੇਵ ਸਿੰਘ ਆ।
ਮਾਤਾ ਦਾ ਨਾਂ ਸੁਖਵਿੰਦਰ।
ਠੀਕ ਠੀਕ ਠੀਕ, ਕੋਈ ਗੱਲ ਨਹੀਂ ਭਾਜੀ, ਤੁਸੀਂ ਪਹਿਲੀਆਂ ਇਹਦੀਆਂ ਵੀਡੀਓ ਭੇਜੋ ਮੈਨੂੰ।
ਹਾਂ, ਮੈਂ ਭੇਜਦਾ, ਵੀਡੀਓ ਭੇਜਦਾ, ਮੈਨੂੰ ਦੱਸਿਓ।
ਆ ਵੀਰ ਜੀ ਨੰਬਰ ਦਿਓ, ਮੈਂ ਤੁਹਾਡੇ ਭੇਜਾਂ ਉਹ ਪਹਿਲੀ ਵੀਡੀਓ।
ਹਾਂ, 94 ਲਿਖਿਓ।
94 783 41463।
783 41463। ਹਾਂਜੀ।
ਠੀਕ, ਨਾਂ ਦੱਸਿਓ ਵੀਰੇ, ਮੈਂ ਸੇਵ ਕਰ ਲਵਾਂ।
ਸੇਵਾ ਸੋਸਾਇਟੀ ਲਿਖ ਲਓ। ਸੇਵਾ ਸੋਸਾਇਟੀ ਮਰਾਣਾ।
ਸੇਵਾ ਸੁਸਾਇਟੀ।
ਕੀਤਾ ਕਦੋਂ ਦਾ, ਘਰੋਂ ਆਇਆ ਹੋਣਾ?
ਹਾਂਜੀ ਹਾਂਜੀ।
ਕੋਈ ਨੰਬਰ ਨੰਬਰ ਹੋਏਗਾ ਕੋਈ ਲਿਖਿਆ? ਦਿਖਾ ਸ਼ਾਇਦ ਹੱਥ ਉੱਤੇ ਤਾਂ ਕੋਈ ਨਹੀਂ ਨੰਬਰ ਨੰਬਰ ਲਿਖਿਆ।
ਵੇਖਿਆ ਅੱਗੇ ਨਹੀਂ ਲੱਭਾ ਨਹੀਂ ਬਾਬਾ ਜੀ ਕੋਈ, ਲੱਭਾ ਨਹੀਂ ਕੋਈ।
ਲਾਗੇ ਪਿੰਡ ਕਿਹੜਾ ਤੁਹਾਡੇ ਪਿੰਡ ਦੇ ਲਾਗੇ?
ਇਹਦਾ ਦੇਵਦਾਸਪੁਰਾ।
ਹੈਂ?
ਦੇਵਦਾਸਪੁਰਾ।
ਦੇਵੀਦਾਸਪੁਰਾ।
ਇਹ ਇੱਧਰ ਉਹ ਇੱਧਰ ਤਰਸਿੱਕੀ ਵਾਲੀ ਸਾਈਡ ਪੈਂਦਾ ਦੇਵੀ ਦਾਸਪੁਰਾ।
ਦੇਵੀ ਦਾਸਪੁਰਾ ਤੇ ਫਿਰ ਇੱਧਰ ਉਹ ਤਰਸਿੱਕੇ ਵਾਲੀ ਸਾਈਡ ਪੈ ਜਾਂਦਾ, ਜੰਡਿਆਲੇ ਤੋਂ ਡੱਡੂਆਣਾ, ਡੱਡੂਆਣਾ,
ਉੱਥੇ ਵੀ ਅਮਰਕੋਟ ਹੈਗਾ ਕੋਈ?
ਹਾਂਜੀ, ਉਧਰ।
ਸਰਸਿੱਕਾ, ਦੇਵੀ ਦਾਸਪੁਰ ਇੱਧਰ ਪੈ ਜਾਂਦਾ, ਨਵਾਂ ਪਿੰਡ।
ਅੱਛਾ, ਵੇਖਿਓ ਸਰਚ ਮਾਰ ਕੇ ਵੇਖਿਓ ਉੱਥੇ ਭਲਾ ਹੁੰਦਾ ਉੱਧਰ ਅਮਰਕੋਟ।
ਹਾਂਜੀ, ਵੇਖ ਲਓ।
ਤੁਹਾਡੇ ਬਾਬਾ ਜੀ
ਆਹੋ,
ਇਹ ਤੇ ਇੱਕ ਹੋਰ ਉੱਧਰ ਵੀ
ਅੰਮ੍ਰਿਤਸਰ ਲਾਗੇ ਵੀ, ਜੰਡਿਆਲੇ ਲਾਗੇ।
ਉਧਰ ਵੀ ਹੈਗਾ।
WhatsApp Baba ਜੀ ਤੁਹਾਡੇ ਆ ਨਹੀਂ ਰਿਹਾ। ਬਾਬਾ ਜੀ WhatsApp ਨਹੀਂ ਆ ਰਿਹਾ ਤੁਹਾਡੇ ਨੰਬਰ 'ਤੇ।
ਹਾਂਜੀ, ਇਸੇ ਤੇ ਹੀ ਆ ਮੇਰੇ ਤੇ।
ਆਵੇ ਆ ਨਹੀਂ ਰਿਹਾ ਸੀ, ਇਨਵਾਈਟ ਕੀਤਾ ਮੈਂ ਤੇ ਆ ਨਹੀਂ ਰਿਹਾ ਕੁਝ।
ਇਹ ਜੰਡਿਆਲੇ ਵਾਲੀ ਸਾਈਡ।
ਨੰਬਰ ਗਲਤ ਤੇ ਨਹੀਂ ਸੇਵ ਕਰ ਲਿਆ?
ਹਾਂਜੀ,
ਨੰਬਰ ਗਲਤ ਤੇ ਨਹੀਂ ਲਿਖ ਲਿਆ? ਨੰਬਰ ਗਲਤ ਲਿਖ ਲੈਣਾ ਜਾਂ
ਕਿੰਨਾ ਨੰਬਰ ਮੇਰੇ ਕੋਲ ਹੈਗੀ ਵੀਡੀਓ?
ਇੱਕ ਇੱਕ ਮਿੰਟ, ਨੰਬਰ ਆ 94783 416
94।
463 41 463।
41463
ਹਾਂਜੀ,
41 4 63।
ਮੈਂ ਕੀ ਕਰਨ ਲੱਗਾ? ਅੱਛਾ, ਇਹਦਾ ਪਿੰਡ ਦੀ ਸਰਚ ਮਾਰਾਂ,
ਅਮਰਕੋਟ ਹੈ ਜਿੱਦਾਂ ਆਪਾਂ ਨੂੰ ਵਰਿਆਵਾਂ ਪੈਂਦਾ ਨਾ, ਮਿਹਰਬਾਨ ਆ ਜੰਡਿਆਲੇ ਲਾਗੇ ਆ, ਇੱਧਰ ਅੰਮ੍ਰਿਤਸਰ ਹਾਂ, ਮੇਰੇ ਨਾਲ ਦੀ ਮਾਸੀ ਆ ਉੱਥੇ
ਕਿੱਥੇ ਕਿੱਥੇ ਕਿਹੜੀ ਜਗ੍ਹਾ ਹੈਗਾ ਅਮਰਕੋਟ ਇੱਧਰ ਕੋਈ ਹੈਗਾ ਵਾ? ਅੱਛਾ,
ਬਾਬਾ ਜੀ, ਇੱਧਰ ਦਾ ਆਪਣਾ ਹੈਗਾ ਕੋਈ ਕੰਟੈਕਟ?
ਅਮਰਕੋਟ।
ਇੱਧਰ ਲਾ ਕੇ ਵੇਖ ਲਈਏ ਫੋਨ।
ਇੱਧਰ ਵੀ ਹੈਗਾ ਜੀ ਅਮਰਕੋਟ ਬਾਬਾ ਜੀ।
ਲੱਭ ਲੈਣਾ ਵਾ। ਇਹ ਜ਼ਿਲ੍ਹਾ ਅੰਮ੍ਰਿਤਸਰ ਆ ਜਾਂਦਾ ਹੋਇਆ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਹੀ ਆ ਜਾਓ ਉੱਧਰ,
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਹੀ ਅੰਮ੍ਰਿਤਸਰ।
ਅੰਮ੍ਰਿਤਸਰ ਹੀ ਹੈ।
ਅੰਮ੍ਰਿਤਸਰ ਹੀ।
ਉਹ ਜ਼ਿਲ੍ਹਾ ਅੰਮ੍ਰਿਤਸਰ ਹੀ ਹੋ ਗਿਆ।
ਚਲੋ ਅਮਰਕੋਟ ਇਹ ਇੱਧਰ ਆਉਂਦੇ ਬਲਟੋਈ ਵਾਲਾ ਆ ਗਿਆ ਉੱਧਰ ਤੱਕ ਨਿਕਲਿਆ ਹੋਰ।
ਆ ਵੀ ਆ ਗਿਆ ਅਮਰਕੋਟ, ਆਇਆ ਵਾ।
ਦੇਵੀ ਦਾਸਪੁਰਾ ਕਹਿੰਦੇ ਆ ਵੀਰ
ਦੇਵੀਦਾਸਪੁਰ ਦੇ ਨਾਲ ਅਮਰਕੋਟ ਆ।
ਹੈਗਾ।
ਅਮਰਕੋਟ ਤੇ ਹੈਗਾ ਅੰਮ੍ਰਿਤਸਰ ਚ।
ਉਹੀ ਹੋਣਾ ਗਿਆ।
ਇੱਕ ਤਾਂ ਅਮਰਕੋਟ ਅੰਮ੍ਰਿਤਸਰ, ਇਹ ਮਾਰਕੀਟ ਇੱਕ ਪਤਾ ਨਹੀਂ ਮਾਰਕੀਟ ਆ ਕਿ ਨਹੀਂ ਪਿੰਡ ਵਾ ਇਹ।
ਹਾਂਜੀ,
ਰਾਜੋਕੇ ਰੋਡ
ਇਹ ਤੇ ਉਹ ਆ ਗਿਆ ਨਾ ਅਮਰਕੋਟ ਰਾਜੋਕੇ ਰੋਡ ਤੇ, ਇਹੋ ਹੀ ਅਮਰਕੋਟ ਵਾ ਇਹ, ਤੇ ਇਹੋ ਹੀ ਆ ਆਪਣਾ, ਇਹ ਇਹੋ ਹੀ ਆ ਬਲਟੋਏ ਵਾਲੇ ਬੰਨੇ ਵਾਲਾ।
ਅਮਰਕੋਟ ਅੰਮ੍ਰਿਤਸਰ ਹੈ ਨਾ, ਇਹ ਤੇ ਇੱਥੇ ਆ ਗਿਆ ਨਾ। ਆਹ ਰਾਜੋਕੇ ਤੇ ਇੱਥੇ ਆ।
ਰਾਜੋਕੇ ਤੇ ਇੱਧਰ ਆ ਨਾ।
ਹਾਂ,
ਹਾਂਜੀ
ਪਰ ਇਹ ਤਰਨ ਤਾਰਨ ਚ ਆ ਜਾਂਦਾ ਇਹ ਤਾਂ, ਪਰ ਹੋ ਸਕਦਾ ਪੁਰਾਣਾ ਮੈਪ ਕੱਢਿਆ ਹੋਵੇ ਨੇ।
ਹਾਂਜੀ, ਇਹ ਤੇ ਤਰਨ ਤਾਰਨ ਚ ਆਉਂਦਾ ਵਾਲਾ ਅਮਰਕੋਟ, ਇੱਧਰਲਾ ਤਰਨ ਤਾਰਨ ਚ ਆਉਂਦਾ ਵਾ।
ਵੇਖ ਲੈਣਾ ਕਿਹੜਾ, ਵੇਖ ਲੈਣਾ ਕਿਹੜਾ ਕਿਹੜਾ ਰਾਜੋਕੇ ਕੱਢਿਆ ਨੇ। ਅਮਰਕੋਟ ਆਹ ਰਾਜੋਕੇ ਤੇ ਇੱਥੇ ਆ,
ਹੋਰ ਕੋਈ ਲਾਗੇ ਪਿੰਡ ਕੋਈ ਹੋਵੇ ਤੇਰੇ ਪਿੰਡ, ਕੋਈ ਹੋਰ ਲਾਗੇ ਕਿਹੜਾ ਕਿਹੜਾ ਪਿੰਡ ਵਾ ਚੇਤਾ? ਕੋਈ ਪਿੰਡ ਪੁੰਡ ਦਾ ਕੋਈ ਲਾਗੇ ਅਮਰਕੋਟ ਦੇ ਲਾਗੇ ਕੋਈ ਪਿੰਡ ਕਿਹੜਾ ਤੇਰਾ ਯਾਦ ਹੋਵੇ ਕੋਈ ਥੋੜਾ ਬੋਲਾ? ਮਾਸੀ ਭੂਆ ਕਿੱਥੇ ਕਹਿੰਦੇ ਸੀ? ਹੈਂ? ਅੰਮ੍ਰਿਤਸਰ। ਅੰਮ੍ਰਿਤਸਰ ਕਿੱਥੇ? ਹੈਂ? ਕਿਹਦੇ ਲਾਗੇ? ਜੰਡਿਆਲੇ ਲਾਗੇ।
ਬੀਕਾਨੇਰ। ਇਹ ਕਹਿੰਦਾ ਵੀਰ ਦਾ ਚੰਗੀ ਤਰ੍ਹਾਂ ਫੇਸ ਦਿਖਾ ਦੇ, ਦਿਖਾ ਦੇ ਚੰਗੀ ਤਰ੍ਹਾਂ ਫੇਸ ਦਿਖਾ ਦੇ ਚੰਗੀ ਤਰ੍ਹਾਂ ਲਾਗੇ ਜਾ ਕੇ।
ਆ ਇੱਧਰ ਉਧਰ
ਇਹ ਸਕਦੀ ਇਹ ਵੀਰ ਆਪਣਾ ਪਿੰਡ ਅਮਰਕੋਟ ਦੱਸ ਰਿਹਾ ਵਾ। ਅਮਰਕੋਟ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ ਆਉਂਦਾ ਵਾ, ਭਿੱਖੀਵਿੰਡ ਦੇ ਕੋਲ, ਬਟ ਅਸੀਂ ਉੱਥੋਂ ਪਤਾ ਕੀਤਾ ਵਾ ਤੇ ਇਹ ਵੀਰ ਦਾ ਐਡਰੈਸ ਨਹੀਂ ਆਇਆ। ਤੇ ਇੱਕ ਅਮਰਕੋਟ ਕਹਿੰਦੇ ਆ ਕਿ ਇਹਦੇ ਲਾਗੇ ਆ ਹੈਗਾ, ਜੰਡਿਆਲੇ ਏਰੀਏ ਦੇ ਲਾਗੇ ਹੈਗਾ।
ਦੇਵੀਦਾਸਪੁਰ
ਜੇਕਰ ਕੋਈ ਵੀ ਦੇਵੀਦਾਸਪੁਰ ਦੇ ਕੋਲ ਆ, ਜੇਕਰ ਕੋਈ ਵੀ ਵੀਰ ਸਾਡਾ ਅਮਰਕੋਟ ਪਿੰਡ ਦਾ ਜਾਂ ਅਮਰਕੋਟ ਪਿੰਡ ਦਾ ਮਤਲਬ ਕਿ ਵਸਨੀਕ ਸਾਡੀ ਵੀਡੀਓ ਦੇਖਦਾ ਹੋਵੇ ਤਾਂ ਉੱਪਰ ਮੋਬਾਈਲ ਨੰਬਰ ਸਕਰੀਨ ਦੇ ਉੱਪਰ ਦਿੱਤਾ ਵਾ।
ਅਮਰਕੋਟ ਤੇ ਸੇਵ ਕਰਨਾ ਤੇ
ਤੇ ਹਾਂਜੀ, ਨਹੀਂ ਬਾਬੀ, ਇੱਕ ਅਮਰਕੋਟ ਕਹਿੰਦੇ ਇੱਧਰ ਵੀ ਹੈਗਾ ਵਾ, ਜੰਡਿਆਲਾ ਸਾਈਡ ਵੀ ਹੈਗਾ ਸ਼ਾਇਦ। ਠੀਕ ਹੈ ਜੀ, ਹਾਂਜੀ, ਦੇਵੀਦਾਸ ਦੇ ਨਾਲ
ਦੇਵੀਦਾਸ ਦੇ ਨਾਲ
ਹੈਗਾ ਕੋਈ ਇੱਧਰ?
ਹੈਗਾ।
ਅਮਰਕੋਟ,
ਉਧਰ ਨੂੰ ਆ ਮੇਰੇ
ਹੈਗਾ।
ਤੇ ਉਹ ਅਮਰਕੋਟ ਆ ਸ਼ਾਇਦ ਇਹਦਾ। ਤੇ ਜੇਕਰ ਕੋਈ ਨੰਬਰ ਹੋਵੇ ਉੱਥੋਂ ਦਾ, ਕੋਈ ਹੈਗਾ ਕੋਈ ਲਾਗੂ ਬੰਦੇ ਦਾ ਨੰਬਰ?
ਅਮਰਕੋਟ ਦਾ ਨਹੀਂ
ਹਾਂਜੀ, ਚਲੋ ਕੋਈ ਗੱਲ ਨਹੀਂ ਸਕਦੀ, ਜ਼ਰੂਰ ਵੀਰ ਦਾ ਇੱਕ ਫੇਸ ਮੈਂ ਵੀਰ ਨੂੰ ਕਹਿੰਦਾ ਵੀ ਚੰਗੀ ਤਰ੍ਹਾਂ ਇੱਕ ਵਾਰੀ ਫੇਰ ਦਿਖਾ ਦੇਵੇ।
ਲਾਗੇ ਨਾਲ ਨੇ।
ਵੀਰ ਨੇ ਨਾਂ ਆਪਣਾ ਦੱਸਿਆ ਵਾ, ਕੁਲਵਿੰਦਰ ਸਿੰਘ ਆਪਣਾ ਨਾਂ ਦੱਸਿਆ ਵਾ ਤੇ ਫਾਦਰ ਨੇਮ ਦੱਸਿਆ ਵਾ ਸੁਖਦੇਵ ਸਿੰਘ।
ਦੇਵ ਸਿੰਘ
ਸੋ ਜਿਹੜਾ ਵੀ ਵੀਰ ਭਰਾ ਜਾਣਦਾ ਹੋਵੇ, ਅੱਜ ਅਸੀਂ ਖੜੇ ਹਾਂ ਪਿੰਡ ਠੱਠੀਆਂ ਮਹੰਤਾ, ਜ਼ਿਲ੍ਹਾ ਤਰਨਤਾਰਨ, ਨੌਸ਼ਹਿਰਾ ਪੰਨੂਆਂ ਦੇ ਕੋਲ ਇਹ ਪਿੰਡ ਪੈਂਦਾ ਵਾ।
ਟੱਟੀਆਂ ਮੰਨਦਾ
ਉੱਥੇ ਅਸੀਂ ਖੜੇ ਹਾਂ ਰੋਡ ਦੇ ਉੱਪਰ। ਇਹ ਵੀਰ ਕਹਿੰਦੇ ਤੁਰਿਆ ਜਾ ਰਿਹਾ ਸੀਗਾ, ਤੇ ਚਲੋ ਭਲਾ ਹੋਵੇ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਆਪਣਾ ਫਰਜ਼ ਸਮਝ ਕੇ ਹੋਏ ਇਹਨੂੰ ਆਪਣੇ ਚਾਹ ਪਾਣੀ ਛਕਾਇਆ, ਨਾਲੇ ਨਵਾਇਆ ਧਵਾਇਆ, ਕੱਪੜੇ ਬਦਲਿਆ। ਪਰ ਪਹਿਲਾਂ ਦੇ ਹਾਲਾਤ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾ ਦੇਵਾਂਗਾ ਕਿ ਕਾਫੀ ਤਰਸਯੋਗ ਵਿਚਾਰੇ ਦੇ ਹਾਲਾਤ ਸੀਗੇ। ਤੇ ਜੇ ਬਹੁਤੀ ਗੱਲ ਹੈ ਤਾਂ ਲੈ ਚੱਲਦੇ ਫਿਰ ਉੱਥੇ ਤੇ ਜੰਡਿਆਲੇ ਦੇ ਨਾਲ ਹੈਗਾ ਇਹਦਾ।
ਦੇਖ ਲਓ ਤੁਹਾਨੂੰ।
ਦੇਵੀਦਾਸਪੁਰ,
ਹਾਂ, ਆਹ ਦੇਵੀਦਾਸਪੁਰ ਤੇ ਨਾਲ ਹੀ ਕਿਹੜਾ ਪਿੰਡ ਦੱਸਿਆ ਸੀਗਾ?
ਅਮਰਕੋਟ।
ਅਮਰਕੋਟ ਹਨਾ। ਅਮਰਕੋਟ ਲੋਕੇਸ਼ਨ ਕੱਢ ਕੇ ਵੇਖ ਦਿੰਦੇ ਆ।
ਜਿਹੜੇ ਆ
ਦੇਵੀਦਾਸ ਦੀ ਲੋਕੇਸ਼ਨ ਲਾ ਲਓ, ਲਾਗੇ ਪਤਾ ਲੱਗ ਜਾਣਾ।
ਦੇਵੀਦਾਸ ਅਮਰਕੋਟ ਲਾ ਦਿੰਦੇ ਆ, ਅਮਰਕੋਟ
ਅਮਰਕੋਟ ਜੇ ਲਾਇਆ ਤੇ ਤੁਸੀਂ ਫਿਰ ਇਹੀ ਜ਼ਿਆਦਾ ਆਉਣਾ ਵਾ।
ਅਮਰਕੋਟ ਇੱਧਰ ਦਾ ਵੀ ਆ ਜਾਣਾ ਨਾ ਫਿਰ ਤੁਸੀਂ ਦੇਵੀ ਦਾ ਪੁਰੇ ਦਾ ਲਾਓ ਸਿੱਧਾ ਹੀ।
ਅਮਰਕੋਟ ਤੇ ਇਹੋ ਨਿਕਲ ਆਉਣੀ ਆ ਨਾ ਸਾਡੀ, ਅਮਰਕੋਟ ਤੇ ਇਹੋ ਨਿਕਲ ਆਉਣੀ ਆ।
ਦੇਵੀਦਾਸਪੁਰੇ ਦੀ ਲਾਓ ਲੋਕੇਸ਼ਨ, ਫਿਰ ਅਮਰਕੋਟ ਛੇਤੀ
ਤੁਸੀਂ
ਮੈਂ ਵੇਖ ਲੈਣਾ ਨਾ ਕਿਹੜੀ ਅਮਰਕੋਟ ਕਿਹੜੀ ਲੋਕੇਸ਼ਨ ਹੁੰਦੀ ਆ।
ਇਹੀ ਨਿਕਲਣਾ। ਹੋ ਸਕਦਾ ਉਹਦਾ ਇੱਕ ਅੱਧਾ ਅੱਖਰ ਫਰਕ ਹੋਵੇ ਨਾਂ ਦਾ।
ਮਾਨਾ ਵਾਲੇ ਟੂਲ ਪਲਾਜ਼ੇ ਦੀ ਲਾ ਲਓ ਨਾ, ਮਾਨਾ ਵਾਲੇ ਟੂਲ ਪਲਾਜ਼ੇ ਦਾ ਤਾਂ ਪਤਾ ਹੀ ਹੈ, ਟੂਲ ਪਲਾਜ਼ੇ ਤੇ ਜਾ ਕੇ ਦੇਵੀ ਦਾਸਪੁਰੇ ਦਾ।
ਇਹ ਤੇ ਇੱਕ ਅਮਰਕੋਟ ਮਾਰਕੀਟ ਆਉਂਦੀ ਆ।
ਉਹਦਾ ਛੋਟਾ ਮੋਟਾ ਹੋਵੇ ਪਿੰਡ ਕੋਈ ਮਾਰਕੀਟ ਹਨ ਟਾਈਪ ਛੋਟਾ ਹੋਵੇ।
ਹਾਂ, ਉਹ ਤਾਂ ਮਾਰਕੀਟ ਦਾ ਪਾਇਆ ਹੋਣਾ ਨਾ।
ਹਾਂ, ਇਹ ਬਲਟੋਆ ਵਾਲਾ ਹੀ ਆਉਂਦਾ ਏ।
ਉਹ ਬਲਟੋਏ ਵਾਲੇ ਇੱਧਰ ਇੱਥੇ ਹੀ ਚੁੱਕਣਾ ਵਾ, ਕਿਉਂਕਿ ਇੱਧਰਲੇ
ਹੂੰ।
ਉਹ ਉਹੀ ਆ ਹਵੇਲੀ ਨਹੀਂ ਆਉਂਦੀ ਜੰਡਿਆਲੇ ਵਾਲੀ ਹਵੇਲੀ,
ਲੋਕੇਸ਼ਨ ਤੇ ਆ ਨਾ। ਤੁਸੀਂ
ਅੱਛਾ ਜੀ,
ਹਵੇਲੀ ਦੇ ਨਾਲ ਗਾੜੀ ਆ ਦੂਜਾ ਮਿਹਰਬਾਨ ਅੱਡਾ ਆਉਂਦਾ ਉੱਤੇ, ਉਹਦੇ ਨਾਲ ਹੀ ਮਿਹਰਬਾਨ ਦੇ ਨਾਲ ਹੀ ਅੰਬਰਕੋਟ ਹੈ।
ਉਹੀ ਮਿਹਰਬਾਨ। ਹਾਂ
ਜਿੰਨਾ ਆਪਣਾ ਵਰਿਆ ਇੰਨਾ ਹੀ ਆ
ਇੰਨਾ ਵੀ
ਹਾਂ, ਤੁਸੀਂ
ਅੰਬਰਕੋਟ। ਉਹ ਦੱਸਣ ਡਿਆ ਵੀ ਅੰਬਰਕੋਟ।
ਚੱਲੀਏ ਫਿਰ ਆਪਾਂ, ਆ ਜਾਓ।
ਆ ਬਾਬਾ ਜੀ ਹੁਣੀ ਤੁਹਾਨੂੰ ਲੈ ਕੇ ਜਾਣਗੇ, ਤੁਹਾਨੂੰ ਘਰੇ ਛੱਡ ਕੇ ਆਉਂਦੇ ਬਾਬਾ ਜੀ ਹੁਣੀ।
ਆਏ ਘਰੇ ਛੱਡ ਗਏ ਤੁਹਾਨੂੰ। ਚਲੋ ਉਠੋ,
ਤੈਨੂੰ ਛੱਡਣਗੇ ਤੇਰੇ ਡੈਡੀ ਮੰਮੀ ਕੋ। ਹਾਂ
ਆ ਜਾਓ, ਉਠੋ। ਕੋਈ ਗੱਲ ਨਹੀਂ ਵੀਰ ਜੀ, ਮੈਂ ਜਾਣਾ ਇਹਨਾਂ ਦੇ ਪਿੰਡ, ਅੱਧੇ ਘੰਟੇ ਦਾ ਰਸਤਾ ਸਾਰਾ।
ਜਾਓ ਜਾਓ,
ਪਾਣੀ ਪਿਆ ਦੇ ਇੱਕ ਫੋਕਾ।
ਪਾਣੀ ਪਿਆਓ ਵੀਰ ਉਹਨਾਂ ਨੂੰ, ਜਾਓ ਪਾਣੀ ਪਿਆਓ ਵੀਰ ਉਹਨਾਂ ਨੂੰ।
ਹਾਂ,
ਠੰਡਾ ਲਿਆ, ਕੋਲਡ ਡਰਿੰਕ ਲਿਆਓ ਯਾਰ।
ਨਹੀਂ ਨਹੀਂ, ਪਾਣੀ ਸਿੰਪਲ ਪਾਣੀ ਦੇ ਦਿਓ।
ਸਿੰਪਲ ਪਾਣੀ ਪੀਣਾ ਜੀ?
ਹਾਂਜੀ
ਪਾਣੀ ਪਿਆ ਦੇ ਸਿੰਪਲ। ਚੱਲ ਚੱਲ ਵੀਰ ਜੀ, ਪਾਣੀ ਆ ਲਓ ਵੀਰ ਜੀ, ਪਾਣੀ ਪੀਓ।
ਵੀਡੀਓ ਨੂੰ ਸਾਈਡ ਤੇ।
ਠੀਕ ਹੈ, ਨਾਰਮਲ ਜਿਹਾ, ਜ਼ਿਆਦਾ ਠੰਡਾ ਨਹੀਂ। ਤੁਹਾਨੂੰ ਪਹਿਲੀ ਵੀਡੀਓ ਵੀ ਪਾ ਦਿਓ, ਉਹ ਵੀ ਵਿਖਾ ਦਿਓ ਉੱਥੇ।
ਹਾਂਜੀ, ਆ ਮੈਨੂੰ ਸੈਂਡ ਕਰ ਦਿਓ ਵੀ।
ਆ ਗਈ, ਕਰਤੀ ਸੈਂਡ ਵੀਰ ਜੀ, ਵੇਖ ਲਓ।
ਕਰ ਦਿੱਤੀ ਆ?
ਹਾਂਜੀ, ਵੇਖ ਲਓ, ਚੈੱਕ ਕਰ ਲਓ, ਉਹ ਵੀ ਵਿਖਾ ਦਿਓ।
ਹਾਂ, ਮੈਂ ਹੁਣੇ ਵਿਖਾ ਦਿੰਦਾ ਵਿੱਚ ਹੀ।
ਭਾਵੇਂ ਸਕਰੀਨਸ਼ਾਟ ਮਾਰ ਲਓ ਫੋਟੋ ਦਾ ਉਹਦਾ,
ਨਹੀਂ, ਉਹ ਵੀਡੀਓ ਹੀ ਆਈ ਨਹੀਂ ਮੇਰੇ ਕੋਲ।
WhatsApp ਤੇ ਪਾ ਦਿਓ ਤੁਹਾਨੂੰ। 97 7 14।
ਆਹ ਨੰਬਰ
ਹਾਂਜੀ ਹਾਂਜੀ, ਆਹ ਵਾਲਾ, ਆਹ ਵਾਲਾ ਆ ਵੇਖਿਓ ਵੀਰ ਜੀ,
ਆ ਮੋਹਨ ਵਿਖਾਈ ਵਿੱਚ ਵੀਡੀਓ। ਆਹ ਸੰਗਤ ਜੀ ਵੀਰ ਦਾ ਜਿਹੜਾ ਹਾਲਾਤ ਸੀ, ਪਹਿਲਾਂ ਦੇ ਹਾਲਾਤ ਸੀਗੇ।
ਆ ਬਣਾਈ ਹੈ ਸਾਰਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਸਾਰੇ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈਗੀ, ਜਿਹੜਾ ਵੀਰ ਆਪਣਾ ਇਹ ਆਇਆ ਸੀ ਮੱਸਿਆ ਪੈਦਲ ਯਾਤਰਾ ਆਇਆ ਸੀ ਤੇ ਇਹ ਵੀਰ ਮੇਰਾ ਇਸ ਟਾਈਮ ਠੱਠੀਆਂ ਮਹੰਤਾਂ ਵਾ, ਇਹ ਅਮਰਕੋਟ ਦਾ ਰਹਿਣ ਵਾਲਾ ਵੀਰ ਆ। ਇਹ ਵੇਖੋ, ਜੇ ਕਿਸੇ ਨੂੰ ਵੀਰ ਦੀ ਪਛਾਣ ਹੋਵੇ ਤਾਂ ਵੀਰ ਦਾ ਨਾਮ ਆ ਕੁਲਵਿੰਦਰ ਸਿੰਘ ਵੀਰ ਦਾ ਨਾਮ ਆ,
ਜ਼ਿਆਦਾ ਚਿਰ ਨਹੀਂ ਹੋਇਆ ਘਰੋਂ ਆਏ ਨੂੰ, ਇਸ ਵੀਡੀਓ ਹਿਸਾਬ ਨਾਲ ਨਾ ਜ਼ਿਆਦਾ
ਹਾਂਜੀ ਹਾਂਜੀ,
ਮਾਤਾ ਦਾ ਨਾਮ ਆ ਸੁਰਿੰਦਰ ਕੌਰ
ਚਿਰ ਘਰੋਂ ਆਏ ਨੂੰ ਨਹੀਂ ਹੋਇਆ।
ਕੱਚਾ ਕੁਛ ਨਵਾਂ ਹੀ ਆ ਬਿਲਕੁਲ ਐਨ
ਤੇ ਪਿਤਾ ਦਾ ਨਾਮ ਆ,
ਨਹਾਤਾ ਵਧੀਆ ਠੀਕ ਆ, ਆਵੇ ਲੀੜੇ ਉਹਦੇ
ਨਾ ਤਾਂ
ਪਿਤਾ ਦਾ ਨਾਮ ਸੁਖਦੇਵ ਸਿੰਘ ਆ ਵੀਰ ਜੀ ਇਹਦੇ ਦਾ।
ਕੱਪੜੇ
ਤੇ ਜੇ ਕਿਸੇ ਪਛਾਣ
ਫਿਰ ਇਹਦਾ ਨਾਮ ਤਰਸੇਮ ਸਿੰਘ ਦਾਦਾ, ਸੁਖਦੇਵ ਸਿੰਘ।
ਨਹੀਂ ਨਹੀਂ, ਸੁਖਦੇਵ ਸੁਖਦੇਵ।
ਹੋਵੇ ਤਾਂ ਵੀਰ ਮੇਰਾ ਤੁਹਾਨੂੰ ਨੰਬਰ ਦੇ ਦਿੱਤੇ ਜਾਂਦੇ ਆ, ਇਹ ਨੰਬਰਾਂ ਤੇ ਸੰਪਰਕ ਕੀਤਾ ਜਾਵੇ ਵੀਰੇ।
ਮਾਤਾ ਦਾ ਨਾਂ ਸਿੰਦਰ ਕੌਰ।
ਆਏ ਨਾ, ਚਲ ਆ ਜਾ, ਚੱਲੀਏ ਆਪਾਂ।
ਆ ਤੁਸੀਂ ਆਪਣਾ ਤੁਹਾਡਾ ਪੇਜ ਪੂਜ ਦਾ ਵੀ ਫੋਲੋ ਦੱਸਿਓ, ਪੇਜ ਕਿਹੜਾ ਵੀਰ ਜੀ
ਹਾਂ ਛੱਡ, ਮੈਂ 2-3 ਪੇਜ ਆਪਣੇ
ਦਾ ਕਰ ਦਿਓ ਮਾੜਾ YouTube ਤੇ ਸਾਰੇ ਨਾ ਕਰ ਦਿਓ, ਕਰ ਦਿਓ।
ਛੱਡ ਦੋ, ਛੱਡ ਦੋ।
ਰੋਟੀ ਖਵਾਈ
ਆ ਅੱਜ ਵਾਲਾ ਵੀ ਆ
ਆ ਫੜ ਲੈ ਕੱਪੜੇ ਆਪਣੇ।
ਇੱਕ ਇਹ ਵੀ ਦਾ ਪੇਜ ਆ, ਉੱਤੇ ਆਓ ਵੀਡੀਓ
ਆ ਪਾਉ ਕਿੱਥੇ ਆਉਣੀ ਹੈ ਦੱਸ ਦਿਓ, ਇਹ ਕਰ ਦੇਣੇ ਦੋਵਾਂ ਤੇ ਆਉਣੀ ਹੈ।
ਦੋਵਾਂ ਦੋਵਾਂ ਪੇਜਾਂ ਤੋਂ ਆਊਗੀ।
ਇੱਕ ਨੈਟਵਰਕ ਬੜੀ ਪ੍ਰੋਬਲਮ ਇੱਥੇ।
ਇੱਥੇ ਕੱਢ ਲੈਣੀ।
ਅੱਜ ਜਿੱਥੇ ਹੁਣ ਚੱਲਣ ਦੇ ਆਪਣਾ ਵੀ ਕਰ ਦਿਓ,
ਆਹ ਇੱਕ ਵੀਰ ਜੀ,
ਸਾਰੇ ਕਰ ਦਿਓ, ਸਬਸਕ੍ਰਾਈਬ ਕਰ ਦਿਓ।
ਮੈਂ ਵੀਰ ਨਾਲ ਨੂੰ ਬੇਨਤੀ ਕਰਦਾ ਚਾਹੁੰਦਾ ਕਿ ਇਹ ਮੇਰੇ ਵੀਰ ਮੋਹਨ ਸਿੰਘ ਦਾ ਪੇਜ ਵਾ ਤੇ ਆਹ ਪੇਜ ਵਾ ਵੀਰ, ਹਾਂਜੀ, ਤੇ ਜਰੂਰ ਸਪੋਰਟ ਕਰਿਓ।
ਅੱਛਾ ਜੀ, ਇਹ ਵੀਰ ਦਾ ਵਾ। ਓਕੇ
ਆਹ ਪੇਜ ਆ, ਤੁਹਾਨੂੰ ਮੈਂ ਦਿਖਾ ਦਿੰਦਾ, Mohan singh marhana, ਠੀਕ ਹੈ ਜੀ।
ਓਕੇ,
ਇੱਕ ਮਤਲਬ ਕਿ 1700-1800 ਫੋਲੋਅਰ ਆ, 47 ਵੀਡੀਓ ਵੀਰ ਦੇ ਪੇਜ ਤੇ ਪਈਆਂ।
ਕਰ ਦਿਓ, ਸਬਸਕ੍ਰਾਈਬ ਕਰ ਦਿਓ।
ਇਹ ਜਰੂਰ ਫੋਲੋ ਕਰਿਓ ਪੇਜ ਨੂੰ, ਠੀਕ ਹੈ ਜੀ।
ਹਾਂਜੀ ਹਾਂਜੀ, ਸਾਰਿਆਂ ਨੂੰ ਕਰਾਵਾਂਗੇ ਆਪਾਂ ਜੀ, ਗਾੜੀ ਸ਼ੇਅਰ ਕਰਾਂਗੇ।
ਹਾਂ, ਮੈਂ ਵੀਡੀਓ ਦੇ ਵਿੱਚ ਮੈਂ ਕਿਹਾ ਵੀਰਾਂ ਨੂੰ ਦੱਸ ਦੇਵਾਂ ਨਾਲੇ। ਤੇ ਆਹ ਆਪਣਾ ਵਿਜਿਟ ਪੇਜ ਆ,
ਅੱਛਾ ਜੀ, ਆਪਣਾ ਵੀ ਕਰ ਦਿਓ ਜੀ,
ਇਹ ਤੇ ਵੀਰੇ ਨਹੀਂ ਸਾਡੇ ਆਟੋ ਭੇਜ
ਹਾਂਜੀ, ਆਹ ਆਪਣਾ ਸੇਵਾ ਦਾ ਪੇਜ ਆ।
ਇਹ ਵੀ ਕਰ ਦਿਓ, ਸੇਵਾ ਵਾਲਾ ਵੀ ਕਰ ਦਿਓ।
ਜਾਣਾ
ਇੱਥੋਂ ਹੀ ਨੰਬਰ ਕੱਢਿਆ ਤੁਹਾਡਾ ਤੇ
ਘਰ ਜਾਣਾ ਹੀ।
ਹਾਂਜੀ
ਏਸੀ ਦਾ ਤੁਸੀਂ ਵੀਡੀਓ ਪਾਈ, ਇੱਥੋਂ ਹੀ
ਹੂੰ।
ਹਾਂਜੀ,
ਨੰਬਰ ਕੱਢਿਆ। ਮੈਂ ਵੀਡੀਓ ਵੇਖਦਾ ਰਹਿੰਦਾ ਮੈਂ ਤੇਰੇ ਉੱਥੇ
ਹੁਣ ਤੁਹਾਡੇ ਪੇਜ ਤੇ ਚੱਲਣ ਦਿਆ ਲਾਈਵ ਨਾ,
ਚੱਲ ਆ ਚੱਲੀਏ।
ਪੈਟਰੋਲ ਪੰਪ।
ਹਾਂਜੀ ਹਾਂਜੀ, ਰਾਤ ਨੂੰ ਪਾਵਾਂਗੇ ਵੀਡੀਓ ਦੇ ਤੇ।
ਜਿਹੜਾ ਪਹਿਲਾ ਪੇਜ ਸੀ ਇੱਕ
ਰਾਤ ਨੂੰ ਪਾਵਾਂ ਵੀਡੀਓ।
ਹਾਂ, ਪਰਿਵਾਰ ਲੱਭ ਕੇ ਸਭ ਕੁਝ ਗੱਲ ਕਰ।
ਅੱਛਾ ਜੀ, ਬਾਬਾ ਰਤਨਦੇਵ ਸੁਸਾਇਟੀ।
ਹਾਂਜੀ,
ਹਾਂਜੀ, ਦੋਵਾਂ ਪੇਜਾਂ ਤੇ
ਚਲੋ ਕੋਈ ਨਹੀਂ।
ਓਕੇ, ਚਲੋ ਧੰਨਵਾਦ ਵੀਰ ਜੀ ਬਹੁਤ ਬਹੁਤ ਤੁਹਾਡਾ ਸਾਰੇ
ਵੀਡੀਓ। ਠੀਕ ਹੈ ਵੀਰ ਜੀ, ਕੋਈ
ਸਤਿ ਸ਼੍ਰੀ
ਭਰਾਵਾਂ ਦਾ।
ਨਹੀਂ, ਕੋਈ ਨਹੀਂ।
ਅਕਾਲ ਬਾਈ, ਮੈਂ ਆਪਾਂ ਮੋਗੇ ਮਿਲਿਆ ਸੀ ਮੈਂ ਤੁਹਾਨੂੰ, ਬਾਈਪਾਸ ਤੇ ਮੋਗੇ ਦੇ ਬਾਹਰ ਜਦੋਂ ਸ਼ਹੀਦੀ ਦਿਹਾੜੇ ਤੇ ਗਏ ਨਾ।
ਸਤਿ ਸ਼੍ਰੀ ਅਕਾਲ ਭਾਈ। ਠੀਕ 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 ਆ। ਹਾਂਜੀ, ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ ਬਾਬਾ ਜੀ।
ਚਲੋ ਧੰਨਵਾਦ।
ਹੋਰ ਕੋਈ ਸੇਵਾ ਭਾਜੀ ਸਾਡੇ ਲੈ ਕੇ ਅਸੀਂ ਤੇ
ਨਹੀਂ ਬਸ thank you, ਧੰਨਵਾਦ।
ਉਹ ਤਾਂ ਜ਼ਿਆਦਾ ਨਹੀਂ ਬਾਬਾ ਜੀ, ਇਹ ਦਿਮਾਗੀ ਹਾਲਤ ਜ਼ਿਆਦਾ ਨਹੀਂ ਆ, ਥੋੜੀ ਜਿਹਾ ਪਤਾ ਵੀ ਹੈਗਾ।
ਜ਼ਿਆਦੀ ਨਹੀਂ ਹੈ, ਥੋੜੀ ਜੀ। ਹਾਂ,
ਇੰਨਾ ਵੀ ਜ਼ਿਆਦਾ ਨਹੀਂ ਹੈਗੀ ਆ।
ਇਹਨੂੰ ਸਮਝ ਬਾਬਾ ਜੀ ਸਾਰੀ ਆ।
ਉਹ ਕਈ ਨਾ ਮਤਲਬ ਕਿ ਜਿਵੇਂ ਆਪਾਂ ਜਿਵੇਂ ਕਈ ਵਾਰੀ ਬੰਦਾ ਸੁੱਖਾ ਪੀ ਲੈਂਦਾ।
ਹਾਂ।
ਚੱਲੀਏ, ਅਰੇ ਚੱਲੀਏ।
ਬਾਬਾ ਜੀ ਆਇਓ, ਇੱਕ ਫੋਟੋ ਕਰਾ ਲਈਏ।
ਆ ਗਈ ਫੜੀ ਫਿਰਦੇ।
ਕੱਪੜੇ ਇਹਦੇ ਹੀ ਆ ਬਾਬਾ
ਇਹ ਕੱਪੜੇ ਬਾਬਾ ਜੀ
ਅੱਛਾ, ਆਪਦੇ
ਜੀ ਦੇ
ਜਿਹੜੇ ਲਾਏ ਸੀ
ਕੱਪੜੇ ਆ।
ਕੱਪੜੇ, ਨਵੀਂ
ਘਰੋਂ।
ਆਇਓ।
ਟੀ-ਸ਼ਰਟ ਦਿੱਤੀ ਆ।
ਨਵੇਂ ਕੱਪੜੇ ਪਾਏ ਇਹਨੂੰ।
ਆ ਸਾਰੇ ਫੋਟੋ ਲਾ ਲਈ, ਚ ਵੀ ਖਿੱਚ ਲੈ ਆਪਣਾ ਬਾਬਾ ਤੋਂ ਲਿਆਓ।
ਚਲੋ ਧੰਨਵਾਦ ਤੁਹਾਡੇ ਭਰਾਵਾਂ ਦਾ ਜੀ।
ਇਧਰੋਂ ਖਿੱਚੀ ਜਾ ਕੇ ਪਿੱਛੇ ਵੀਰ ਉਹਨਾਂ ਸਾਰੇ।
ਪਿੰਡ ਲਾਗੇ ਕਿਹੜਾ ਪਿੰਡ ਦੱਸਿਆ ਸੀਗਾ?
ਨਹੀਂ ਅਮਰਕੋਟ ਹੀ।
ਨਹੀਂ, ਅਮਰਕੋਟ ਦੇ ਲਾਗੇ ਨਹੀਂ, ਇੱਕ ਲਾਗੇ ਹੋਰ ਵੀ ਸੀ।
ਮਿਹਰਬਾਨਪੁਰ ਦੇ ਲਾਗੇ ਪੈਂਦਾ।
ਦੇਵੀਦਾਸਪੁਰ।
ਦੇਵੀਦਾਸਪੁਰਾ, ਹਾਂਜੀ, ਆਹ ਦੇਵੀਦਾਸਪੁਰਾ ਦੱਸਿਆ ਸੀ। ਹਾਂ, ਚਾਬੀ ਕਿੱਥੇ ਗੱਡੀ ਦੀ? ਇੱਥੋਂ ਕਿਹਨੂੰ ਪੁੱਛਾਂ, ਕਿਹਨੂੰ ਪੁੱਛਾਂ? ਖੜ ਜਾ। ਅਮਰਕੋਟ ਆਓ, ਇੱਧਰ ਹੀ ਆ। ਆਹ ਅਮਰਕੋਟ ਅੱਡਾ ਹੀ ਆ, ਮਿਹਰਬਾਨਪੁਰਾ ਤੇ ਅਮਰਕੋਟ।